ਦਾਇਰੇ 'ਚ ਰਹਿ ਕੇ ਮਰਿਆਦਾ 'ਚ ਕੰਮ ਕਰ ਰਹੇ ਹਾਂ, ਸਾਨੂੰ ਮਜਬੂਰ ਨਾ ਕਰੋ। ਗਾਂਹ ਨੂੰ ਕੋਈ ਇਹੀ ਜਿਹੀ ਡਿਬੇਟ ਆਏਗੀ ਨਾ, ਜੋ ਬਣਦੀ ਕਾਰਵਾਈ ਹੋਊਗੀ, ਜਿੱਥੇ ਦਾ ਵੀ ਬੰਦਾ ਹੋਏਗਾ, ਉਰੋਂ ਦੇ ਅਸੀਂ ਕਰਵਾਵਾਂਗੇ। ਲੜਾਈ ਫੇਰ ਕਹਿ ਰਿਹਾ ਰੇਟਾਂ ਦੀ ਹੈ, ਰੇਟਾਂ ਤੇ ਆਓ, ਫੁੱਲ ਰੇਟਾਂ ਤੇ ਕੰਮ ਕਰੋ, ਤੁਸੀਂ ਵੀ ਦੋ ਪੈਸੇ ਕਮਾਓ, ਅਸੀਂ ਵੀ ਕਮਾਓ, ਵਿੱਚ ਦੀ ਚੇਨ ਨੂੰ ਕੱਟੋ।
ਬਾਅਦ ਹੁਣ ਟਰਾਈ ਸਿਟੀ ਚੰਡੀਗੜ੍ਹ ਦੇ ਵਿੱਚ ਹਿਮਾਚਲ ਦੀ ਗੱਡੀਆਂ ਦਾ ਮਾਮਲਾ ਭਖ ਗਿਆ ਹੈ, ਤਾਂ ਇਸ ਨੂੰ ਲੈ ਕੇ
ਜੇ ਅਸੀਂ ਛੋਟੀ ਗੱਡੀ ਦਾ ਰੇਟ ਸਾਡਾ 3200 ਤੇ 3500 ਦਾ ਪਰ ਡੇ ਦਾ ਹੈਗਾ ਹੈ, ਤੇ ਸ਼ਿਮਲੇ ਦੀ ਗੱਡੀ 1800, 2000 ਚ ਕਰ ਰਹੀ ਹੈ, ਉਹ ਕਿੱਦਾਂ ਕਰ ਰਹੀ ਹੈ? AITP ਉਹਨਾਂ ਵਾਸਤੇ ਵੀ ਇੱਕ ਹੈ, ਸਾਡੇ ਵਾਸਤੇ ਵੀ ਇੱਕ ਹੈ। ਡੀਜ਼ਲ ਪੈਟਰੋਲ ਉਹਨਾਂ ਵਾਸਤੇ ਵੀ ਸੇਮ ਹੈ, ਸਾਡੇ ਵਾਸਤੇ ਵੀ ਸੇਮ ਹੈ।
ਤਿੰਨ ਤਿੰਨ ਕਿਸ਼ਤਾਂ ਲੋਕਾਂ ਦੀ ਟੁੱਟਣ ਵਾਲੀਆਂ ਹੋਈਆਂ ਹੋਈਆਂ। ਇਸ ਤੋਂ ਉਹ ਮਰਦਾ ਕਿਆ ਨਾ ਕਰਦਾ, ਬੰਦਾ ਕਰੇਗਾ ਕਿਆ, ਦੱਸੋ? ਇਸ ਕਰਕੇ ਉਹ ਤਾਂ ਉਹਨਾਂ ਦੇ ਹੱਥ 'ਚ ਹੈ, ਜਿਸ ਤਰ੍ਹਾਂ ਮੁੱਦਾ ਚਲਾਉਣਾ ਚਾਹੁੰਦੇ ਆ, ਵਧਾਉਣਾ ਚਾਹੁੰਦੇ ਆ, ਘਟਾਉਣਾ ਚਾਹੁੰਦੇ ਆ।
ਹਿਮਾਚਲ ਤੇ ਨਾਲ ਪੰਜਾਬ, ਚੰਡੀਗੜ੍ਹ ਦੀ ਟੈਕਸੀਆਂ ਦਾ ਮਾਮਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਇਸ ਨੂੰ ਲੈ ਕੇ ਬੀਤੇ ਦਿਨ ਹੀ ਹਿਮਾਚਲ ਦੀ ਟੈਕਸੀਆਂ ਦਾ ਮਾਮਲਾ ਭਖਿਆ ਸੀ, ਜੋ ਕਿ ਹਿਮਾਚਲ ਦੇ ਵਿੱਚ ਕਈ ਪੰਜਾਬ ਦੇ, ਚੰਡੀਗੜ੍ਹ ਦੇ ਡਰਾਈਵਰਾਂ ਦੀ ਕੁੱਟਮਾਰ ਹੋਈ ਸੀ, ਜਿਸ ਤੋਂ ਬਾਅਦ ਇੱਕ ਯੂਨੀਅਨਾਂ ਵੱਲੋਂ ਭਾਵੇਂ ਕਿ ਸ਼ਿਮਲਾ ਦੇ ਵਿੱਚ ਜਾ ਕੇ ਇੱਕ ਮੰਤਰੀ ਨਾਲ ਬੈਠ ਕੇ ਤੇ ਨਾਲ ਟਰਾਈ ਸਿਟੀ ਹਿਮਾਚਲ ਦੀ ਯੂਨੀਅਨ ਨਾਲ ਫੈਸਲਾ ਕੀਤਾ ਸੀ, ਪਰ ਉਸ ਤੋਂ ਬਾਅਦ ਹੁਣ ਟਰਾਈ ਸਿਟੀ ਚੰਡੀਗੜ੍ਹ ਦੇ ਵਿੱਚ ਹਿਮਾਚਲ ਦੀ ਗੱਡੀਆਂ ਦਾ ਮਾਮਲਾ ਭਖ ਗਿਆ ਹੈ। ਤਾਂ ਇਸ ਨੂੰ ਲੈ ਕੇ ਟਰਾਈ ਸਿਟੀ ਯੂਨੀਅਨ ਦੇ ਜੋ ਟੈਕਸੀ ਡਰਾਈਵਰ ਨੇ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਕੀ ਮਾਮਲਾ ਹੈ ਤਾਂ ਕਿਉਂ ਅੱਜ ਇਕੱਠ ਕੀਤਾ। 400-500 ਦੇ ਕਰੀਬ ਜਿਹੜੀਆਂ ਗੱਡੀਆਂ ਅੱਜ ਇਹਨਾਂ ਨੇ ਰੋਕੀਆਂ ਨੇ ਤੇ ਨਾਲ ਦੀ ਨਾਲ ਗੱਲਬਾਤ ਕੀਤੀ ਹੈ ਕਿ ਸਾਡੀ ਮੀਟਿੰਗ ਦੇ ਵਿੱਚ ਕਿਹੜੇ ਫੈਸਲੇ ਹੋਏ ਨੇ, ਉਹ ਵੀ ਗੱਲਬਾਤ ਕਰਦੇ ਹਾਂ। ਤਾਂ ਇਸ ਨੂੰ ਲੈ ਕੇ ਸਾਡੇ ਨਾਲ ਪ੍ਰਧਾਨ ਜੀ ਨੇ। ਪ੍ਰਧਾਨ ਜੀ, ਕਿਹੜੀ ਗੱਲ ਨੂੰ ਲੈ ਕੇ ਤੁਸੀਂ ਅੱਜ ਮੀਟਿੰਗ ਕੀਤੀ ਹੈ? 400-500 ਗੱਡੀ ਤੁਸੀਂ ਪਾਰਕ ਦੇ ਵਿੱਚ ਖੜੀ ਕਰਕੇ ਆਪਣਾ ਰੋਸ ਪ੍ਰਦਰਸ਼ਨ ਵੀ ਕੀਤਾ ਹੈ, ਕਾਰਨ ਕੀ ਹੈ, ਮਾਮਲਾ ਕੀ ਭਖਿਆ ਹੈ?
ਭਾਜੀ, ਮਾਮਲਾ ਸ਼ੁਰੂ ਤੋਂ ਉਹੀ ਹੈ ਜੀ, ਰੇਟਾਂ ਦਾ। ਹਾਂ। ਐਕਚੁਅਲੀ ਸਾਡਾ AITP rule ਹੈ, ਉਹਦੇ ਤਹਿਤ ਨਾ ਆਪਾਂ ਆਲ ਇੰਡੀਆ ਟੈਕਸ ਪੇ ਕਰ ਰਹੇ ਹਾਂ। ਉਸ ਤੋਂ ਇਲਾਵਾ ਹਿਮਾਚਲ ਨੇ ਸਾਨੂੰ ਡਬਲ ਟੈਕਸ ਲਗਾ ਦਿੱਤਾ ਇੱਕ। ਹਾਂ। ਉਹ ਡਬਲ ਟੈਕਸੇਸ਼ਨ ਦੀ ਵਜ੍ਹਾ ਨਾਲ ਉਹਨਾਂ ਦੇ ਸਾਡੇ ਰੇਟਾਂ 'ਚ ਫਰਕ ਆ ਰਿਹਾ। ਇਸ ਕਰਕੇ ਨਾ ਉਹਨਾਂ ਦੀ ਗੱਡੀਆਂ ਘੱਟ ਰੇਟ 'ਚ ਉਰੇ ਕੰਮ ਕਰ ਰਹੀਆਂ, ਠੀਕ ਹੈ ਨਾ। ਐਕਚੁਅਲੀ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਰੇਟ ਕਿਆ ਹੈ। ਹਾਂ। ਜਿਹੜੇ ਉਰੇ ਦੇ ਟਰੈਵਲ ਏਜੰਟ ਵਗੈਰਾ ਹੈ ਨਾ, ਜਿਸ ਤਰ੍ਹਾਂ ਸਟੇਸ਼ਨ ਤੇ ਬੈਠੇ ਕੁਝ ਹੋਰ ਹੈ, ਆਨਲਾਈਨ ਵਾਲੇ ਆ, ਮੇਨ ਰੇਟ ਉਹ ਖਾ ਰਹੇ ਆ। ਅਸੀਂ ਸਪਲਾਈ ਚੇਨ ਕੱਟਣੀ ਆ ਗਾਹਾਂ ਨੂੰ ਨਾ। ਮੇਨ ਰੇਟ ਉਹ ਖਾ ਰਹੇ ਆ, ਖਾ ਕੇ ਉਹਨਾਂ ਨੂੰ ਘੱਟ ਰੇਟ 'ਚ ਬੁਲਾ ਕੇ ਦੇ ਰਹੇ ਆ। ਹਰੇਕ ਬੰਦੇ ਨੇ ਚਲੋ ਕਿਸ਼ਤਾਂ ਦੇਣੀ ਹੈ, ਕਈਆਂ ਦੀ 2 ਮਹੀਨੇ ਦੀ ਟੁੱਟ ਗਈ, ਹੁਣ ਤੀਜੇ ਦੀ ਟੁੱਟ ਜਾਣੀ, ਗੱਡੀ NPA ਹੋ ਜਾਣੀ, ਚੱਕ ਲੈਣੀ। ਮੇਨ ਮੁੱਦਾ ਜਿਹੜਾ ਹੈ ਨਾ ਰੇਟਾਂ ਦਾ ਤੇ ਆਪਣੇ ਹੱਕ ਨੂੰ ਬਚਾਉਣ ਦੀ ਲੜਾਈ ਹੈ, ਹੋਰ ਕੁਝ ਨਹੀਂ। ਅਸੀਂ ਸਮਕੀ ਹਿਮਾਚਲ ਵਾਲੀ ਯੂਨੀਅਨ ਨੂੰ ਵੀ ਥੋੜਾ ਕਹਾਂਗੇ ਇਸ ਬਾਰੇ ਕਿ ਸਾਡੇ ਨਾਲ ਆਓ, ਮਿਨੀਮਮ ਰੇਟ ਤੇ ਕੰਮ ਕਰੋ, ਤੁਸੀਂ ਵੀ ਦੋ ਪੈਸੇ ਕਮਾਓ, ਅਸੀਂ ਵੀ ਕਮਾਉਂਦੇ ਹੋ, ਸਾਡੇ ਦੁਸ਼ਮਣ ਥੋੜੀ ਹੈ। ਉਹ ਵੀ ਆਪਣੇ ਟਰਾਂਸਪੋਰਟਰ ਭਾਈ ਆ, ਦੁਸ਼ਮਣ ਤਾਂ ਨਹੀਂ ਸਾਡੇ। ਠੀਕ ਹੈ ਨਾ? ਅਸੀਂ ਪਿੱਛੇ ਵੀ ਕਾਲ ਕੀਤੀ ਸੀ, 8-10 ਯੂਨੀਅਨਾਂ ਨੇ ਇੰਟਰਸਟ ਦਿਖਾਇਆ, ਬਾਕੀ ਯੂਨੀਅਨਾਂ ਨੇ ਕੁਝ ਇੰਟਰਸਟ ਨਹੀਂ ਦਿਖਾਇਆ। ਚਲੋ ਅਸੀਂ ਵੀ ਥੋੜੇ ਬਿਜ਼ੀ ਹੋ ਗਏ, ਠੀਕ ਹੈ ਨਾ? ਤਾਂ ਹੁਣ ਅਸੀਂ ਉਹਨਾਂ ਨੂੰ ਇਹੀ ਅਪੀਲ ਕਰਾਂਗੇ ਕਿ ਆਪਾਂ ਮਿਲ ਜੁਲ ਕੇ ਇਸ ਮੈਟਰ ਨੂੰ ਨਿਪਟਾ ਸਕਦੇ ਹਾਂ, ਤਾਂ ਆਪਾਂ ਰੇਟਾਂ ਦਾ ਜਿਹੜਾ ਮੁੱਦਾ ਉਹਨੂੰ ਨਿਪਟਾ ਲਈਏ। ਅਦਰਵਾਈਜ਼ ਅੱਜ ਤੋਂ ਬਾਅਦ ਇਹ ਕਾਰਵਾਈ ਜਿਹੜੀ ਸੀਗੀ ਉਹ ਤੇਜ਼ ਹੁੰਦੀ ਚਲੀ ਜਾਏਗੀ। ਪਹਿਲਾਂ ਉਰੇ ਤੱਕ ਲਿਮਟਿਡ ਸੀਗੀ, ਹੁਣ ਏਅਰਪੋਰਟ ਤੇ ਵੀ ਜੇ ਹੋਏਗੀ ਕਾਰਵਾਈ ਜਿਹੜੀ ਬਣਦੀ ਹੈ।
ਬਿਲਕੁਲ, ਤੇ ਗੱਲਬਾਤ ਹੋਰ ਵੀ ਕਰਾਂਗੇ, ਸਾਡੇ ਨਾਲ ਨੇ ਪ੍ਰਧਾਨ ਜੀ, ਅੱਗੇ ਨੂੰ ਆ ਜਾਓ। ਕਈ ਹਿਮਾਚਲ ਦੇ ਟੈਕਸੀ ਡਰਾਈਵਰ ਵੀ ਇਹ ਕਹਿੰਦੇ ਨੇ ਕਿ ਆਨਲਾਈਨ ਸਾਡੇ ਕੋਲ ਬੁਕਿੰਗ ਆਉਂਦੀ ਹੈ, ਅਸੀਂ ਬੁਕਿੰਗ ਚੱਕਦੇ ਹਾਂ, ਉਹਦੇ ਵਿੱਚ ਕੀ ਰੌਲਾ ਹੈ ਕਿ ਸਾਡੇ ਕੋਲ ਜੇ ਫੋਨ ਆਉਂਦਾ ਹੈ, ਕੋਈ ਮੈਸੇਜ ਹੈ, ਤੁਹਾਡੇ ਕੋਲ ਵੀ ਆ ਸਕਦੀ ਹੈ ਹਿਮਾਚਲ ਦੀ ਬੁਕਿੰਗ ਕਿ ਆਨਲਾਈਨ ਆ ਗਈ, ਤੁਹਾਨੂੰ ਲਿਆਉਣੀ ਪਏਗੀ ਚੱਕ ਕੇ, ਤਾਂ ਉਹਦੇ ਨਾਲ ਕੀ ਮੈਟਰ ਹੈ, ਤੁਸੀਂ ਕਿਉਂ ਰੋਕਣ ਵਾਸਤੇ ਤਿਆਰ ਹੋਏ?
ਸਾਡਾ ਦੇਖੋ ਜੀ, ਜੇ ਅਸੀਂ ਮਨਾਲੀ ਜਾਂ ਸ਼ਿਮਲੇ ਕਿਤੇ ਵੀ ਆਪਣੀ ਯੂਨੀਅਨ ਦੀ ਲਾ ਲਓ, ਆਨਲਾਈਨ ਸਾਨੂੰ ਵੀ ਸਾਰਾ ਕੁਝ ਆਂਦਾ ਹੈ ਨਾ ਜੀ। ਉੱਥੇ ਸਾਨੂੰ ਬਹੁਤ ਆਬਜੈਕਸ਼ਨ ਕਰਦੇ ਆ ਕਿ ਉੱਥੇ ਯੂਨੀਅਨਾਂ ਆ, ਲੋਕਲ ਬੰਦੇ ਆ, ਜੇ ਅਸੀਂ ਉੱਥੇ ਖੜ ਕੇ ਕੰਮ ਕਰੋ ਆਬਜੈਕਸ਼ਨ, ਚੰਡੀਗੜ੍ਹ ਜਿਹੜਾ ਮਰਜ਼ੀ ਆਓ, ਜਿਹੜਾ ਮਰਜ਼ੀ ਜਾਓ। ਤੇ ਉਹਦਾ ਖਾਮਿਆਜਾ ਇਹ ਮੇਰੇ ਸਾਰੇ ਭਰਾ ਭੁਗਤ ਰਹੇ ਆ।
ਕਿੰਨੀਆਂ ਕੁ ਟੈਕਸੀਆਂ ਜਿਹੜੀਆਂ ਹਿਮਾਚਲ ਤੋਂ ਕੰਮ ਕਰਨ ਵਾਸਤੇ ਚੰਡੀਗੜ੍ਹ ਦੇ ਵਿੱਚ ਆ ਰਹੀਆਂ ਨੇ, ਤੁਹਾਡੇ ਕਾਰੋਬਾਰ ਨੂੰ ਠੱਪ ਕਰਦੀਆਂ ਨੇ, ਕਿੰਨੀਆਂ ਕੁ ਤੁਸੀਂ ਲੱਗਿਆ ਕਿ ਗਿਣਤੀ ਦੇ ਵਿੱਚ?
ਅਸੀਂ ਟੋਟਲ ਜਿਹੜੇ ਆ ਸਾਡੇ ਕੋਲ ਡਾਟਾ ਵਿਦ ਵੀਡੀਓ ਰਿਕਾਰਡਿੰਗ 1300 ਗੱਡੀ ਚੰਡੀਗੜ੍ਹ 'ਚ ਹੈਗੀ ਹੈ ਜਿਹੜੀ ਹਿਮਾਚਲ ਦੀ ਕੰਟੀਨਿਊ ਇੱਥੇ ਡੰਪ ਹੋ ਕੇ ਕੰਮ ਕਰ ਰਹੀ ਹੈ।
ਅੱਛਾ, ਹਿਮਾਚਲ ਦੇ ਵਿੱਚ ਕੋਈ ਹਿਮਾਚਲ ਦੀ ਟੈਕਸੀਆਂ ਨੂੰ ਐਕਸਟਰਾ ਟੈਕਸ ਲਾਇਆ ਜਿਹੜਾ, ਉਸ ਕਰਕੇ ਜਿਹੜੇ ਇੱਥੇ ਚੰਡੀਗੜ੍ਹ 'ਚ ਆ ਰਹੇ ਨੇ ਉਹ?
ਨਹੀਂ ਨਹੀਂ, ਸਾਡੇ ਹੁੰਦਾ ਹੈ ਸਾਲ ਦਾ ਜਾਂ ਕੁਆਟਰ ਦਾ। ਉਹ ਤੋਂ ਬਾਅਦ ਸਪੈਸ਼ਲ ਟੈਕਸ ਐਚਪੀ ਗਵਰਨਮੈਂਟ ਨੇ ਲਾਤਾ ਆ। ਐਚਪੀ ਗਵਰਨਮੈਂਟ ਨੇ ਸਪੈਸ਼ਲ ਟੈਕਸ ਲਾਇਆ ਜਿਹਦਾ ਪਰ ਡੇ ਦਾ ਸਾਨੂੰ ਛੋਟੀ ਗੱਡੀ ਨੂੰ 500, ਟੈਂਪੂ ਡਰਾਈਵਰ ਨੂੰ 1000 ਰੁਪਇਆ। ਇਹਦੇ ਕਾਸਟਿੰਗ ਦਾ ਫਰਕ ਆਂਦਾ, ਉਹਦਾ ਬੈਨੀਫਿਟ ਉਹ ਲੈ ਜਾਂਦੇ ਆ। ਪਰਮਾਨੈਂਟ ਡੰਪ ਹੋ ਕੇ ਆ ਗਏ, ਜਿੱਥੋਂ ਕੰਮ ਆਣਾ ਮਤਲਬ ਸਟਾਰਟਿੰਗ ਹੁੰਦੀ ਹੈ, ਉੱਥੇ ਰੇਟ ਇਹ ਕੁਝ ਹੋਰ ਹੀ ਦੇ ਆ ਜਿਹੜਾ ਸਾਡੇ ਬੰਦੇ ਪੋਸੀਬਲ ਹੀ ਨਹੀਂ ਕੰਮ ਕਰ ਸਕਦੇ।
ਅੱਛਾ, ਬੀਤੇ ਦਿਨੀ ਜਦੋਂ ਵੀ ਹਿਮਾਚਲ ਦੇ ਵਿੱਚ ਕੁੱਟਮਾਰ ਵੀ ਹੋਈ ਸੀ ਕੋਈ ਡਰਾਈਵਰਾਂ ਦੀ, ਕਾਫੀ ਮਾਮਲਾ ਭਖਿਆ ਵੀ ਸੀ, ਕੁਝ ਯੂਨੀਅਨ ਜਾ ਕੇ ਸ਼ਿਮਲੇ ਦੇ ਵਿੱਚ ਇੱਕ ਮੰਤਰੀ ਦੇ ਨਾਲ ਟਰਾਈ ਸਿਟੀ ਯੂਨੀਅਨ ਜਿਹੜੇ ਸ਼ਿਮਲਾ ਦੀ ਹੈ, ਉਹਨਾਂ ਨਾਲ ਮੀਟਿੰਗ ਵੀ ਹੋਈ ਸੀ, ਫੈਸਲਾ ਹੋ ਗਿਆ ਸੀ, ਪਰ ਹੁਣ ਉਸ ਦੇ ਨਾਲ ਤੁਸੀਂ ਸੰਤੁਸ਼ਟ ਨਹੀਂ ਹੋ?
ਅਸੀਂ ਦੇਖੋ ਜੀ, ਸਾਡਾ ਮੁੱਦਾ ਹੈਗਾ ਟੈਕਸ ਦਾ, ਉਹਦੇ ਵਾਸਤੇ ਅਸੀਂ High Court, Supreme Court as per Act ਹੀ ਲੜਾਈ ਲੜ ਰਹੇ ਹਾਂ। ਸਾਡਾ ਕਿਸੇ ਨੂੰ ਨੁਕਸਾਨ ਜਾਂ ਤੰਗ ਪਰੇਸ਼ਾਨ, ਕੁੱਟਣਾ ਮਾਰਨਾ ਸਾਡਾ ਉਦੇਸ਼ ਹੀ ਨਹੀਂ। ਅਸੀਂ ਇਸ ਚੀਜ਼ ਤੋਂ ਚੇਨ ਨੂੰ ਤੋੜਾਂਗੇ ਔਰ ਜਿਹਦੇ ਨਾਲ ਸਾਰੇ ਮੇਰੇ ਭਰਾਵਾਂ ਨੂੰ ਕੰਮ ਮਿਲੇ।
ਹਿਮਾਚਲ ਦੀਆਂ ਕੁਝ ਪ੍ਰਾਈਵੇਟ ਗੱਡੀਆਂ ਵੀ ਕੰਮ ਕਰ ਰਹੀਆਂ ਨੇ ਇੱਥੇ ਆਣ ਕੇ?
ਵਾਧੂ ਹੈ ਜੀ, ਪ੍ਰਾਈਵੇਟ, ਕਮਰਸ਼ੀਅਲ। ਸਾਡੀਆਂ ਤਾਂ ਕਮਰਸ਼ੀਅਲ ਗੱਡੀਆਂ ਨੂੰ ਟੈਕਸ ਦੀ ਚਪੇਟ ਤੇ ਜਦੋਂ ਹਿਮਾਚਲ ਗਵਰਨਮੈਂਟ ਦਾ ਡਿਸੀਜਨ ਆਇਆ ਤੇ ਬਿਲਕੁਲ ਹੀ ਕੰਮ ਠੱਪ ਹੋ ਗਿਆ।
ਅੱਛਾ, ਲੱਗਦਾ ਕਿ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਚੂਨਾ ਲੱਗ ਰਿਹਾ ਹੈ, ਫਿਰ ਜਦ ਟੈਕਸ ਚੋਰੀ ਕਰਿਆ ਜਾ ਰਿਹਾ, ਕਈ ਪ੍ਰਾਈਵੇਟ ਗੱਡੀ ਚਲਾ ਕੇ ਇਹ ਟੈਕਸੀ ਦਾ ਕੰਮ ਕਰ ਰਹੇ ਨੇ ਵਿੱਚ।
ਸਰਕਾਰ ਤਾਂ ਡਬਲ ਬੈਨੀਫਿਟ ਲੈ ਰਹੀ ਹੈ ਜੀ ਸਾਡੀ ਗੱਡੀਆਂ ਨੂੰ, ਮਤਲਬ ਡਬਲ ਟੈਕਸੇਸ਼ਨ ਤੋਂ ਜੱਦੇ ਆਏ ਆ, ਹਿਮਾਚਲ ਗਵਰਨਮੈਂਟ ਬਹੁਤ ਬੈਨੀਫਿਟ ਲੈ ਗਈ ਹੈ।
ਹਿਮਾਚਲ ਦਾ ਜਿੰਨਾ ਮਤਲਬ ਸਟੇਟ ਦਾ ਰੈਵਨਿਊ 22% GDP ਉਹਨਾਂ ਦਾ ਟੂਰਿਜ਼ਮ ਤੋਂ ਹੈ ਤੇ ਉਹਨਾਂ ਨੇ ਆਪਣੇ ਬੰਦਿਆਂ ਨੂੰ ਵਾਧਾ ਦੇਤਾ, ਸਾਡੇ ਵਾਲੇ ਬੇਰੋਜ਼ਗਾਰ ਹੈ।
ਹਿਮਾਚਲ ਦੇ ਵਿੱਚ ਜ਼ਿਆਦਾਤਰ ਟੂਰਿਸਟ ਇਸ ਵਾਰੀ ਬਹੁਤ ਫਰਕ ਪਿਆ ਕਿ ਜਦੋਂ ਤੋਂ ਇਹ ਮਾਮਲਾ ਭਖਿਆ ਸੀ ਕੁੱਟਮਾਰ ਵਾਲਾ, ਉਸ ਤੋਂ ਬਾਅਦ ਕਾਫੀ ਟੂਰਿਸਟ ਡਰ ਵੀ ਗਏ ਸੀ। ਪਰ ਦੋਨੇ ਸਟੇਟਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੁਝ ਸ਼ਰਾਰਤੀ ਲੋਕ ਹੁੰਦੇ ਨੇ ਜਿਹੜੇ ਲਗਾਤਾਰ ਮਾਹੌਲ ਖਰਾਬ ਕਰਦੇ ਨੇ, ਟੈਕਸੀ ਭਰਾਵਾਂ ਦਾ ਆਪਸੀ ਕਾਰੋਬਾਰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ, ਤਾਂ ਉਹਨਾਂ ਨੂੰ ਪਛਾਣਨ ਦੀ ਲੋੜ ਹੈ। ਤਾਂ ਹਿਮਾਚਲ ਦੇ ਟੈਕਸੀ ਡਰਾਈਵਰਾਂ ਨੂੰ ਕੀ ਕਹੋਗੇ ਤੁਸੀਂ?
ਉਹ ਵੀ ਆਪਣੇ ਦੇਖੋ, ਟਰਾਂਸਪੋਰਟ ਜਿਹੜੀ ਕੋਈ ਵੀ ਟਰਾਂਸਪੋਰਟ ਹੈ, ਚਾਹੇ ਛੋਟੀ ਬੜੀ, ਉਹਨੂੰ ਚਲਾਣੇ ਵਾਲਾ ਆਦਮੀ ਕੌਣ ਹੈ? ਡਰਾਈਵਰ। ਠੀਕ ਹੈ ਨਾ? ਆਪਣਾ ਡਰਾਈਵਰਾਂ ਦੇ ਨਾਲ ਸਾਡਾ ਕੋਈ ਰੋਲਾ ਗੋਲਾ ਨਹੀਂ। ਜਿਹੜੀ ਗੱਡੀਆਂ ਅਸੀਂ ਉਰੇ ਰੋਕੀ ਵੀ ਹੈ, ਪ੍ਰਸ਼ਾਸਨ ਦੇ ਦਾਇਰੇ 'ਚ ਆ ਕੇ ਇੱਕ RTI file ਕਰਕੇ ਉਹਦੇ ਥਰੂ ਪਤਾ ਕਰਕੇ ਕਿਆ ਹਿਮਾਚਲ ਦੀ ਗੱਡੀ ਉਰੇ ਪਿਕਅਪ ਕਰ ਸਕਦੀ ਹੈ, ਤਾਂ ਅਸੀਂ ਰੋਕੀ ਹੈ। ਜੇ ਕੋਈ ਕਹਿ ਦੇ, ਅਸੀਂ 2-3 ਮਹੀਨੇ ਤੋਂ ਅਭਿਆਨ ਚਲਾ ਰੱਖਿਆ ਹੈ, ਕਿਸੇ ਡਰਾਈਵਰ ਨਾਲ ਵੀ ਕੋਈ ਵੀ ਬਦਤਮੀਜੀ ਹੋਈ 1% ਵੀ, ਜੇ ਤੁਸੀਂ ਇੱਕ ਬੰਦਾ ਪੇਸ਼ ਕਰ ਦਿਓ ਜਿਹਦੇ ਨਾਲ ਬਦਤਮੀਜੀ ਕੀਤੀ ਹੈ ਸਾਡੀ ਯੂਨੀਅਨ ਨੇ, ਕਿਸੇ ਵੀ ਮੈਂਬਰ ਨੇ, ਠੀਕ ਹੈ ਨਾ? ਡਰਾਈਵਰ ਭਾਈਆਂ ਨੂੰ ਇਹ ਸੰਦੇਸ਼ ਹੈ ਕਿ ਭਾਈ ਆਓ, ਮਤਲਬ ਕੰਮ ਤਾਂ ਕਰੋ, ਕੋਈ ਦਿੱਕਤ ਨਹੀਂ ਹੈ, ਪਰ ਰੇਟਾਂ 'ਚ ਕਰੋ ਔਰ ਆਪਣੇ ਮਾਲਕਾਂ ਨੂੰ ਕਹੋ ਜੋ ਵੀ ਹੈ ਥੜੇ ਆ ਕੇ ਨਾ ਉਰੇ ਰੇਟਾਂ ਦੀ ਨੀਤੀ ਹੈਗੀ ਸਾਡੀ, ਮਿਨੀਮਮ ਰੇਟ ਹੈ, ਤੈਅ ਕਰ ਲਓ ਔਰ ਕੰਮ ਕਰੋ, ਗੱਲ ਖਤਮ ਹੈ। ਭਾਈ ਆ, ਉਹਨਾਂ ਨੂੰ ਇਹ ਵੀ ਕਹਿਣਾ ਚਾਹਾਂਗਾ ਹਿਮਾਚਲ ਵਾਲਿਆਂ ਨੂੰ, ਤੇ ਚਾਹੇ ਸਾਡੇ ਸ਼ਹਿਰ ਦੇ ਆ ਚਾਹੇ ਤੁਹਾਡੇ ਸ਼ਹਿਰ ਦੇ ਆ, ਵਿੱਚ ਬੰਦੇ ਨਾ ਸ਼ਰਾਰਤੀ ਤੱਤਵ ਹੈ, ਠੀਕ ਹੈ ਨਾ? ਮੇਨ ਤਾਂ ਉਰੇ ਸਾਡੇ ਏਰੀਏ ਦੇ ਸ਼ਰਾਰਤੀ ਤੱਤਵ ਉਹ ਹੈ ਜਿਹੜੇ ਗੱਡੀਆਂ ਮੰਗਾਉਂਦੇ ਆ ਔਰ ਉਹ ਬਿਆਨਬਾਜ਼ੀ ਕਰਦੇ ਆ ਸਾਡੀ ਯੂਨੀਅਨ ਦੇ ਖਿਲਾਫ। ਉਧਰੋਂ ਵੀ ਰਾਤ ਨੂੰ 7-8 ਵਜੇ ਤੋਂ ਬਾਅਦ ਦਾਰੂ ਪੀ ਕੇ ਡਿਬੇਟਾਂ ਪਾਉਂਦੇ ਆ। ਹੁਣ ਦੇਖੋ, ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਮਰਿਆਦਾ 'ਚ ਕੰਮ ਕਰ ਰਹੇ ਹਾਂ, ਸਾਨੂੰ ਮਜਬੂਰ ਨਾ ਕਰੋ। ਗਾਂਹ ਨੂੰ ਕੋਈ ਇਹੀ ਜਿਹੀ ਡਿਬੇਟ ਆਏਗੀ ਨਾ, ਜੋ ਬਣਦੀ ਕਾਰਵਾਈ ਹੋਊਗੀ, ਜਿੱਥੇ ਦਾ ਵੀ ਬੰਦਾ ਹੋਏਗਾ ਉਰੋਂ ਦੇ ਅਸੀਂ ਕਰਵਾਵਾਂਗੇ ਪ੍ਰਸ਼ਾਸਨ ਦੇ ਦਾਇਰੇ 'ਚ ਰਹਿ ਕੇ, ਠੀਕ ਹੈ ਨਾ ਜੀ? ਨਾਲੇ ਉਸ ਤੋਂ ਇਲਾਵਾ ਸਾਡੀ ਲੜਾਈ ਫੇਰ ਕਹਿ ਰਿਹਾ ਰੇਟਾਂ ਦੀ ਹੈ। ਰੇਟਾਂ ਤੇ ਆਓ, ਫੁੱਲ ਰੇਟਾਂ ਤੇ ਕੰਮ ਕਰੋ, ਤੁਸੀਂ ਵੀ ਦੋ ਪੈਸੇ ਕਮਾਓ, ਅਸੀਂ ਵੀ ਕਮਾਓ, ਵਿੱਚ ਦੀ ਚੇਨ ਨੂੰ ਕੱਟੋ, ਠੀਕ ਹੈ ਨਾ? ਆਪਣਾ ਟ੍ਰੇਡ ਬਚਾਓ। ਇਸ ਟਾਈਮ ਤਿੰਨ ਤਿੰਨ ਕਿਸ਼ਤਾਂ ਲੋਕਾਂ ਦੀ ਟੁੱਟਣ ਵਾਲੀਆਂ ਹੋਈਆਂ ਹੋਈਆਂ। ਇਸ ਤੋਂ ਉਹ ਮਰਦਾ ਕਿਆ ਨਾ ਕਰਦਾ ਬੰਦਾ ਕਰੇਗਾ ਕਿਆ, ਦੱਸੋ? ਠੀਕ ਹੈ ਨਾ ਜੀ? ਇਸ ਕਰਕੇ ਆਪਾਂ ਇਹੀ ਕਹਾਂਗੇ ਐਂਡ 'ਚ ਸਾਡੀ ਕਿਸੇ ਨਾਲ ਕੋਈ ਪਰਸਨਲ ਰੰਜਿਸ਼ ਨਹੀਂ ਹੈਗੀ, ਉਹ ਵੀ ਆਪਣੇ ਟਰਾਂਸਪੋਰਟਰ ਭਾਈ ਹੈ। ਆਪਾਂ ਕੱਲ ਵੀ ਸਾਡੇ 20-20, 25-25 ਹਜ਼ਾਰ ਦੇ ਕੁੱਲੂ ਸਾਈਡ ਚਲਾਨ ਹੋਏ ਆ ਪੰਜਾਬ ਨੰਬਰ ਗੱਡੀਆਂ ਦੇ, ਕਿ ਪਹਿਲਾਂ ਉਰੇ ਚੰਡੀਗੜ੍ਹ ਪਰਮਿਟ ਖੁੱਲੇ ਨਹੀਂ ਸੀਗੇ, ਅਸੀਂ ਪੰਜਾਬ ਨੰਬਰ ਗੱਡੀਆਂ ਪਾਈਆਂ ਹੋਈਆਂ, ਠੀਕ ਹੈ? ਹੋ ਸਕਦਾ CH ਦੇ ਨਾ ਹੋਏ ਹੋਣ, ਠੀਕ ਹੈ? ਚਲਾਨ ਉਹ ਵੀ ਕਰਵਾਉਂਦੇ ਆ। ਕੁਝ ਲੋਕ ਵਿੱਚ ਬੋਲਦੇ ਆ ਜੀ ਸਾਡੇ ਚਲਾਨ ਹੋ ਗਏ, ਉਹ ਕੌਣ ਭੁਗਤੇਗਾ? ਫਿਰ ਜਿਹੜੇ ਪੂਰੇ ਸਾਲ ਹੀ ਸਾਡੇ ਹੋਏ ਆ, ਜਿਹੜੇ ਉਹਨਾਂ ਦੇ ਹੋਏ ਆ ਅਸੀਂ ਭੁਗਤ ਦਿੰਦੇ ਆ, ਜਿਹੜੇ ਸਾਡੇ ਹੋਏ ਆ ਅਸੀਂ ਭੇਜ ਦਿੰਦੇ, ਉਹ ਭੁਗਤ ਦੇਣ। ਚਲਾਨ ਲੱਖ ਲੱਖ ਰੁਪਏ ਦੇ ਵੀ ਚਲਾਨ ਹੁੰਦੇ ਆ ਸਭ ਬੱਸਾਂ ਵਗੈਰਾ ਦੇ, ਸਾਡੇ 25-25 ਹਜ਼ਾਰ ਦੇ ਹੁਣ ਟੈਂਪੂਆਂ ਦੇ ਹੋਏ ਆ, ਠੀਕ ਹੈ ਨਾ? ਕੱਲ ਕੀਤੇ ਆ। ਤਾਂ ਇਸ ਕਰਕੇ ਉਹ ਉਹਨਾਂ ਦੇ ਹੱਥ 'ਚ ਹੈ ਜਿਸ ਤਰ੍ਹਾਂ ਮੁੱਦਾ ਚਲਾਉਣਾ ਚਾਹੁੰਦੇ ਆ, ਵਧਾਉਣਾ ਚਾਹੁੰਦੇ ਆ, ਘਟਾਉਣਾ ਚਾਹੁੰਦੇ ਆ, ਠੀਕ ਹੈ? ਆਲਰੇਡੀ
ਲੱਗਦਾ ਕਿ ਕੁਝ ਦਲਾਲ ਜਿਹੜੇ ਬੈਠੇ ਨੇ ਵਿੱਚ ਉੱਪਰੋਂ ਉੱਪਰੋਂ ਮਲਾਈ ਖਾ ਲੈਂਦੇ ਨੇ, ਦੂਜੇ ਪਾਸੇ ਜਿਹੜਾ ਡਰਾਈਵਰਾਂ ਨੂੰ ਘੱਟ ਰੇਟ ਦੇ ਕੇ ਹਿਮਾਚਲ ਭੇਜ ਦੇਣਾ, ਹਿਮਾਚਲ ਤੋਂ ਗੱਡੀਆਂ ਮੰਗਾ ਕੇ, ਲੱਗਦਾ ਕਿ ਉਹ ਘਪਲੇਬਾਜ਼ੀ ਕਰ ਰਹੇ ਨੇ ਜ਼ਿਆਦਾ?
ਬਿਲਕੁਲ ਉਹ ਕਰ ਰਹੇ ਆ ਜੀ। ਆਨਲਾਈਨ ਹੈਗੀਆਂ ਕਈ ਕੰਪਨੀਜ਼, ਤਾਂ ਆਨਲਾਈਨ ਕੰਪਨੀਆਂ ਕਿਹੜੀ ਹੈ, ਇਹ ਦੱਸਣਗੇ ਜੀ।
ਰਾਜਪੂਤਾਨਾ ਕੈਬ ਹੈ।
ਕਿਹੜਾ ਕਿਹੜਾ ਐਪ ਹੈ ਜੀ?
ਰਾਜਪੂਤਾਨਾ ਕੈਬ ਔਰ ਇੱਕ ਹਿਲ ਹਿਮਾਲਿਆਜ਼ ਹੈ। ਇਹ ਲੋਕ ਸਾਡੇ ਉਰੇ ਦੇ ਨਹੀਂ ਹੈਗੇ, ਹੈ ਨਾ? ਇਹਨਾਂ ਦੀ ਆਨਲਾਈਨ ਐਪਾਂ ਉਰੇ ਚੱਲ ਰਹੀਆਂ ਤੇ ਇਹ ਬਹੁਤ ਹੀ ਡਾਊਨ ਰੇਟ ਦੇ ਵਿੱਚ ਉਰੇ ਕੰਮ ਕਰ ਰਹੇ ਆ। ਇਹ ਸਾਡੇ ਹੀ ਮਤਲਬ ਜਿੱਦਾਂ ਹਿਮਾਚਲ ਦੀ ਗੱਡੀ ਜਿਹੜੀ ਆਂਦੀ ਹੈ, ਉਹਨਾਂ ਨੂੰ ਕੰਮ ਦੇ ਰਹੇ ਇਹ, ਹੈ ਨਾ? ਡਾਊਨ ਰੇਟ ਦੇ ਵਿੱਚ ਆਪਣੀ ਕਮਿਸ਼ਨ ਨੂੰ ਖਾ ਲੈਂਦੇ ਆ। ਇਹ ਹਿਮਾਚਲ ਵਾਲੇ ਬੰਦਿਆਂ ਨੂੰ ਨਹੀਂ ਪਤਾ ਚੱਲਦਾ। ਇਸ ਹਿਸਾਬ ਨਾਲ ਹੀ ਪਤਾ ਲੱਗ ਰਿਹਾ ਵੀ ਉਹ ਕੋਈ ਟਰਾਂਸਪੋਰਟਰ ਨਹੀਂ ਹੈਗੇ। ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਕਿਆ ਰੇਟ ਲੈਣਾ, ਕਿਆ ਨਹੀਂ ਲੈਣਾ। ਅਗਲੇ ਨੂੰ ਕੋਈ ਟੈਕਸ ਨਹੀਂ ਪੈ ਰਿਹਾ, ਕੋਈ ਪਰਚੀ ਨਹੀਂ ਪੈ ਰਹੀ। ਥਾਂ ਥਾਂ ਤੇ ਗ੍ਰੀਨ ਟੈਕਸ ਲੱਗੇ ਹੋਏ ਆ, ਹੈ ਨਾ? ਉਹਨਾਂ ਨੂੰ ਕੁਝ ਨਹੀਂ ਪੈਂਦਾ। ਸਾਡੀ ਗੱਡੀਆਂ ਨੂੰ ਇਹ ਸਾਰੀ ਚੀਜ਼ਾਂ ਪੈਂਦੀਆਂ। ਸਾਡੇ ਰੇਟ ਦੇ ਵਿੱਚ ਔਰ ਉਹਨਾਂ ਦੇ ਰੇਟ ਦੇ ਵਿੱਚ ਨਾ ਇਹੀ ਡਿਫਰੈਂਸ ਆਂਦਾ। ਔਰ ਜਿਹੜੀ ਇਹ ਆਨਲਾਈਨ ਵਾਲੀ ਕੰਪਨੀਆਂ ਉਰੇ ਖੁੱਲੀ ਹੋਈਆਂ, ਰਾਜਪੂਤਾਨਾ ਕੈਬ, ਹਿਲ ਹਿਮਾਲਿਆ, ਇੱਕ ਹੋਰ ਹੈਗੀ ਹੈ।
ਇਹਨਾਂ ਦਾ ਡਾਟਾ
ਹੈ ਨਾ? ਇਹਨਾਂ ਦਾ ਡਾਟਾ ਅਸੀਂ ਦੇਵਾਂਗੇ ਉਹ ਸਾਰਾ, ਹੈ ਨਾ ਜੀ? ਇਹ ਸਾਰੀ ਚੀਜ਼ਾਂ ਅਸੀਂ ਬੰਦ ਕਰਾਂਗੇ।
ਤੁਸੀਂ ਪ੍ਰਸ਼ਾਸਨ ਨਾਲ ਨਹੀਂ ਗੱਲਬਾਤ ਕੀਤੀ ਕੋਈ, ਅਧਿਕਾਰੀਆਂ ਨਾਲ, ਡੀ ਸਾਹਿਬ ਨਾਲ, ਚੰਡੀਗੜ੍ਹ ਦੇ ਉਹਨਾਂ ਨਾਲ ਗੱਲਬਾਤ ਕੀਤੀ ਹੋਏ?
ਹਾਂਜੀ, ਪ੍ਰਸ਼ਾਸਨ ਨੇ ਸਾਨੂੰ ਪੂਰਾ ਡਾਟਾ ਮੰਗਿਆ ਵੀ ਜਿੰਨੇ ਤੁਹਾਨੂੰ ਜਿਹੜੀ ਇਹ ਐਪਾਂ ਆ ਜਾਂ ਏਜੰਟ ਹੈ, ਜਿੰਨੇ ਵੀ ਹੈਗੇ, ਉਹਨਾਂ ਨੂੰ ਪ੍ਰਸ਼ਾਸਨ ਦਾ ਕਹਿਣਾ ਇਹ ਹੈ ਵੀ ਤੁਹਾਡੀ ਗੱਡੀ ਹਿਮਾਚਲ ਦੀ ਪ੍ਰੋਬਲਮ ਨਹੀਂ, ਉਹਨਾਂ ਨੂੰ ਬਲਾਕ ਆਉਣ ਪਿਆ ਆਰਡਰ ਡਿਮਾਂਡ ਤੇ ਉਹਤੇ ਬਹੁਤ ਜਲਦੀ ਐਕਸ਼ਨ ਲੈਣਗੇ।
ਹਾਂ ਬਿਲਕੁਲ
ਅਸੀਂ ਕੁਝ ਵੈਰੀਫਾਈ ਵੀ ਕੀਤੇ ਆ, ਜਿੰਨੇ ਏਜੰਟ ਹੈ ਜਾਂ ਕੋਈ ਐਪ ਹੈ, ਏਅਰਪੋਰਟ ਤੇ ਸਾਰੇ ਕਿਤੇ ਹਾਂਜੀ, ਪ੍ਰਸ਼ਾਸਨ ਨੇ ਮੰਗਿਆ ਤੇ ਇਹਨਾਂ ਤੇ ਬਹੁਤ ਜਲਦੀ ਐਕਸ਼ਨ ਹੋਏਗਾ।
ਦੇ ਰਹੇ ਡਾਟਾ ਉਹਨਾਂ ਦਾ ਪ੍ਰਸ਼ਾਸਨ ਨੂੰ? ਜਿਹੜੀਆਂ ਗੱਡੀਆਂ ਤੁਸੀਂ ਕਹਿ ਰਹੇ ਹੋ ਘੱਟ ਰੇਟ ਦੇ ਵਿੱਚ ਸਵਾਰੀ ਲੈ ਕੇ ਜਾ ਰਹੇ ਹਿਮਾਚਲ, ਜੇ ਮੰਨ ਲਓ ਤੁਸੀਂ ਸ਼ਿਮਲਾ ਜਾਣਾ, 3000 ਰੁਪਏ ਰੇਟ ਹੈ, ਤਾਂ ਉਹ ਕਿੰਨੇ ਚ ਲੈ ਕੇ ਜਾਂਦੇ ਨੇ ਸਵਾਰੀ?
ਮਤਲਬ 1000 ਰੁਪਈਆ, 1500।
1000 ਰੁਪਏ ਚ?
ਹਾਂਜੀ, 1000।
ਅੱਧ ਤੋਂ ਵੀ ਅੱਧ ਰੇਟ ਰਹਿ ਗਿਆ।
ਬਹੁਤ ਹਜੇ।
3500 ਦੀ ਬੁਕਿੰਗ ਕੱਟਦਾ ਨਾ ਜੀ, 3500 ਦੀ ਗੱਡੀ ਸਟੇਸ਼ਨ ਤੇ ਕੱਟਦੀ ਹੈ ਤਾਂ ਉਹ 2000 ਰੁਪਏ ਗੱਡੀ ਵਾਲੇ ਨੂੰ ਮਿਲਦਾ, ਕਿਸੇ ਨੂੰ 1500 ਮਿਲਦਾ, ਹਨਾ? ਜਿੰਨੇ ਵੀ ਸਟੇਸ਼ਨ ਤੇ ਦਫ਼ਤਰ ਹੈ, ਉਹਨਾਂ ਦੇ ਬੈਕਅਪ ਹੈਗਾ ਜੀ ਐਚਪੀ ਨੰਬਰ ਗੱਡੀ। ਜੋ ਸਵਾਰੀ ਕੱਟਦੇ 7000 ਦੇ ਵਾਊਚਰ, ਤੇ ਗੱਡੀ ਵਾਲੇ ਨੂੰ ਮਿਲਦਾ ਜੀ 5000 ਦਾ। ਕਸਟਮਰ ਪੂਰਾ ਰੇਟ ਦੇ ਰਿਹਾ ਜੀ।
ਖਾਲੀ ਤੋਂ ਲਿਜਾ ਰਹੇ।
ਤੇ ਜਦ ਉਹਨਾਂ ਨੇ ਦੇਖਿਆ ਕਿ ਜੋ ਜਾਂਦੇ ਹੋਏ ਮਿਲ ਗਿਆ, ਆਪਾਂ ਨੂੰ ਉਹ ਲੈ ਲਈਏ, ਭਾਵੇਂ 1000 ਦੀ ਭਾਵੇਂ 500 ਦੀ।
ਏਦਾਂ ਹੈ ਨਾ ਜੀ, ਉਹ ਆਪਣੀ ਡਿਊਟੀ ਉੱਥੋਂ ਚੱਕ ਕੇ ਫੁੱਲ ਰੇਟ 'ਚ ਆ ਰਹੇ ਆ, ਇੱਥੇ ਆ ਕੇ ਖੜ ਜਾਂਦੇ ਆ। ਮਨੀ ਮਾਜਰਾ ਹੋ ਗਿਆ, 22 ਸੈਕਟਰ ਹੋ ਗਿਆ। ਹੁਣ ਇੱਥੇ ਦੀ ਗੱਡੀ ਨੂੰ ਕੰਮ ਕਿੱਦਾਂ ਮਿਲੇਗਾ? ਸਟੇਸ਼ਨ ਹੋ ਗਿਆ, ਸਟੇਸ਼ਨ ਤੇ ਆ ਕੇ ਉਹ ਹੋ ਗਏ ਤੇ ਆਪਣਾ ਕੰਮ ਜਿਹੜਾ ਹੈ, ਇਸੀ ਕਰਕੇ ਤਾਂ ਲੋਕਲ ਟਰਾਈ ਸਿਟੀ ਦਾ ਕੰਮ ਇਸੀ ਕਰਕੇ ਖਰਾਬ ਹੋ ਰਿਹਾ ਹੈ, ਕਿਉਂਕਿ ਉਹ ਆਪਣਾ ਫੁੱਲ ਰੇਟ ਦਾ ਲਿਆ ਕੇ ਫਿਰ ਇੱਥੋਂ ਜਿਹੜਾ ਸਾਡੇ ਰੇਟ ਦੀ ਸਵਾਰੀ ਹੈ, ਉਹ ਵੀ ਹਾਫ, ਅੱਧੇ ਤੋਂ ਘੱਟ ਰੇਟ ਤੇ ਚੱਕ ਕੇ ਆਪਣੇ ਵਾਪਸੀ ਲੈ ਕੇ ਜਾ ਰਹੇ ਆ।
ਜਿਵੇਂ ਤੁਸੀਂ ਜਾਂਦੇ ਹੋ, ਮੰਨ ਲਓ ਹਿਮਾਚਲ ਜਾਂਦੇ ਹੋ, ਉੱਥੇ ਫੁੱਲ ਰੇਟ 'ਚ ਸਵਾਰੀ ਚੁੱਕ ਕੇ, ਫਿਰ ਤੁਸੀਂ ਨਹੀਂ ਲਿਆ ਸਕਦੇ ਉਧਰੋਂ ਪਾਸੇ?
ਨਹੀਂ।
ਤੁਹਾਡੇ ਨਹੀਂ ਦਲਾਲ ਕੋਈ?
ਸਾਨੂੰ ਉਹ ਚਲਾਨ ਕਰਾਉਂਦੇ ਆ, ਅਲਾਉ ਨਹੀਂ ਕਰਦੇ। ਸਿਰਫ ਇਹ ਨੀਤੀ ਜਿਹੜੀ ਹੈ, ਉਹ ਚੰਡੀਗੜ੍ਹ ਟਰਾਈ ਸਿਟੀ ਦੇ ਵਿੱਚ ਹੀ ਚੱਲ ਰਹੀ ਹੈ, ਜੋ ਕਿ ਦਲਾਲ ਜਿਸ ਚੀਜ਼ ਦਾ ਫਾਇਦਾ ਦਲਾਲ ਚੱਕ ਰਹੇ ਆ।
ਜ਼ਿਆਦਾਤਰ ਜਿਹੜੀਆਂ ਟੈਕਸੀਆਂ ਇਹ ਕੰਮ ਕਰ ਰਹੀਆਂ ਨੇ, ਉਹ ਕਿਹੜੇ ਏਰੀਏ ਦੀ ਜ਼ਿਆਦਾ ਨੇ? ਸ਼ਿਮਲਾ ਦੀਆਂ ਨੇ, ਹਮੀਰਪੁਰ ਦੀਆਂ ਨੇ, ਕਿਹੜੇ ਪਾਸੇ ਦੀਆਂ?
ਜ਼ਿਆਦਾ ਜਿਹੜੀ ਗੱਡੀਆਂ ਹੈਗੀਆਂ, ਉਹ ਹਮੀਰਪੁਰ, ਸੁੰਦਰਨਗਰ, ਮੰਡੀ, ਬਿਲਾਸਪੁਰ, ਸੋਲਨ, ਇਹ ਸ਼ਿਮਲੇ ਸਾਈਡ ਦੀਆਂ ਗੱਡੀਆਂ। ਇਹ ਮਨਾਲੀ ਵਾਲੀ ਗੱਡੀਆਂ ਦਾ ਕੋਈ ਰੌਲਾ ਨਹੀਂ ਹੈ, ਨਾ ਡਲਹੌਜੀ ਵਾਲੀ ਦੀ ਕੋਈ ਰੌਲਾ ਹੈਗਾ, ਸ਼ਿਮਲਾ ਪ੍ਰੋਪਰ ਦਾ ਵੀ ਕੋਈ ਰੌਲਾ ਨਹੀਂ ਹੈਗਾ। ਬਸ ਇਹ ਜਿਹੜੇ ਸਟੇਸ਼ਨ ਤੁਹਾਨੂੰ ਦੱਸੇ ਆ, ਇਹੀ ਗੱਡੀਆਂ ਥੱਲੋਂ ਆ ਕੇ ਯਾਨੀ ਕਿ ਘੱਟ ਰੇਟ ਤੇ, ਜੇ ਸਾਡਾ 7000 ਦਾ ਟੈਂਪੂ ਟਰੈਵਲਰ ਦਾ 17 ਸੀਟਰ ਦਾ ਰੇਟ ਹੈ ਤੇ ਉਹ 4500 5000 ਦੇ ਵਿੱਚ ਇੱਥੋਂ ਸਵਾਰੀਆਂ ਚੱਕ ਰਹੇ ਆ।
ਇਹ ਸਾਰੇ ਤਰ੍ਹਾਂ ਦੀਆਂ ਗੱਡੀਆਂ, ਜਿਵੇਂ ਛੋਟੀ ਗੱਡੀ ਹੈ, ਵੱਡੀ ਗੱਡੀ ਹੈ, ਟੈਂਪੂ ਟਰੈਵਲ ਹੈ, ਇਨੋਵਾ, ਇਹ ਸਾਰੀਆਂ ਗੱਡੀਆਂ ਵਾਲੇ ਇਸ ਤਰ੍ਹਾਂ ਹੀ ਕਰ ਰਹੇ ਹੈ?
ਹਾਂਜੀ, ਆਲ ਕੈਟਾਗਰੀ ਦੀ ਗੱਡੀਆਂ 'ਚ। ਹੁਣ ਛੋਟੀ ਸਿਡਾਨ ਦਾ ਰੇਟ ਸ਼ਿਮਲੇ ਵਾਲੀ ਗੱਡੀ ਦਾ 1800 2000 ਦਾ ਰੇਟ ਹੈ ਭਾਜੀ ਪਰ ਡੇ ਦਾ।
ਕਈ ਟੈਂਪੂ ਦਾ ਨਾ ਬੱਸ ਕਿਰਾਏ ਤੇ ਚੱਲ ਰਹੇ ਆ, ਕਿਰਾਏ ਰੇਟ ਤੇ ਇਸ ਟਾਈਮ ਮੰਦੇ 'ਚ। ਜਿਹੜਾ ਗਵਰਨਮੈਂਟ ਦਾ, ਹਿਮਾਚਲ ਗਵਰਨਮੈਂਟ ਨੂੰ ਵੀ ਲਾਸ ਹੈ, ਉੱਥੋਂ ਦੀ ਵੀ ਸੀਟ ਕੱਟ ਕੇ ਆ ਰਹੇ ਆ, ਉਰੋਂ ਦੀ ਵੀ ਸੀਟ ਬੁੱਕ ਹੋ ਕੇ ਜਾ ਰਹੀ ਹੈ। ਉਹ ਤਾਂ ਜੋ HRTC Himachal ਦੀ HPTC, ਉਹਨੂੰ ਵੀ ਇਸ ਚੀਜ਼ ਦਾ ਲਾਸ ਹੈ। ਗਵਰਨਮੈਂਟ ਅੱਖਾਂ ਬੰਦ ਕਰੀ ਬੈਠੀ ਹੈ ਜੀ।
ਅੱਛਾ, ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਫਿਰ ਤਾਂ ਤੁਸੀਂ ਟੈਕਸ ਭਰਨੇ ਜੋਗੇ ਰਹਿ ਗਏ, ਫਿਰ ਕੰਮ ਕੁਮ ਤੁਹਾਡੇ ਕੋਲ ਤਾਂ ਰਿਹਾ ਨਹੀਂ।
ਭਾਜੀ, ਸਾਨੂੰ ਟਰਾਈ ਸਿਟੀ ਵਾਲੀ ਗੱਡੀਆਂ ਨੂੰ ਦਿੱਕਤ ਹੀ ਇਹੀ ਆ ਰਹੀ ਹੈ ਕਿ ਅਸੀਂ ਤਾਂ ਲੋਕੀ ਆਲ ਇੰਡੀਆ ਟੈਕਸ ਪੇ ਕਰ ਰਹੇ ਹਾਂ, ਫਿਰ ਵੀ ਸਾਡੀ ਗੱਡੀਆਂ ਖੜੀ ਖੜੀ ਦਾ ਆਲ ਇੰਡੀਆ ਦੇ ਟੈਕਸ ਖਤਮ ਹੋ ਰਹੇ ਆ। ਤੇ ਦੂਜੀ ਬਾਹਰੋਂ ਗੱਡੀਆਂ ਕੰਮ ਆ ਕੇ ਕਰ ਰਹੀਆਂ।
ਅੱਛਾ, ਪਿਛਲੇ ਦਿਨੀ ਅਸੀਂ ਇੱਕ ਪੋਸਟ ਵੀ ਪੜ੍ਹੀ ਸੀ, ਜਿਹੜੀ ਟਰਾਈ ਸਿਟੀ ਮੇਰੇ ਖਿਆਲ ਯੂਨੀਅਨ ਹੈ ਮਤਲਬ ਕਿ ਸ਼ਿਮਲੇ ਦੇ ਵਿੱਚ, ਉਹ ਕਹਿੰਦੇ ਕਿ ਜੇ ਇਹੋ ਜਿਹਾ ਮਸਲਾ ਹੁੰਦਾ ਸਾਡੇ ਧਿਆਨ 'ਚ ਲਿਆਓ। ਤੁਸੀਂ ਯੂਨੀਅਨ ਨਾਲ ਗੱਲਬਾਤ ਕੀਤੀ ਕਦੇ?
ਭਾਜੀ ਦੇਖੋ, ਉਹਨਾਂ ਦੀ ਨੌਲੇਜ 'ਚ, ਹਰ ਯੂਨੀਅਨ ਦੀ ਨੌਲੇਜ 'ਚ ਇਹ ਚੀਜ਼ ਹੈਗੀ ਹੈ ਕਿ ਚੰਡੀਗੜ੍ਹੋਂ ਮੇਨ ਗੱਡੀਆਂ ਕੰਮ ਕਰ ਰਹੀਆਂ। ਐਦਾਂ ਨਹੀਂ ਹੈ ਕਿ ਉਹ ਅਵੇਅਰ ਨਹੀਂ ਹੈਗੇ ਇਸ ਚੀਜ਼ ਤੋਂ। ਹਰ ਗੱਡੀ ਵਾਲੇ ਨੂੰ, ਹਰ ਯੂਨੀਅਨ ਵਾਲੇ ਨੂੰ ਇਸ ਚੀਜ਼ ਦਾ ਪਤਾ ਹੈ ਕਿ ਚੰਡੀਗੜ੍ਹੋਂ ਹੀ ਮੇਨ ਗੱਡੀਆਂ ਕੰਮ ਕਰ ਰਹੀਆਂ ਹੈ, ਜਿਹੜੇ ਕਿ ਆ ਕੇ ਉਹਨਾਂ ਨੇ ਗੱਡੀਆਂ। ਹੁਣ ਪਿਛਲੇ ਸਾਲ ਮੰਡੀ ਡਿਸਟ੍ਰਿਕਟ ਦੇ ਵਿੱਚ ਘੱਟੋ ਘੱਟ 250 ਗੱਡੀ ਟੈਂਪੂ ਟਰੈਵਲਰ ਪਈ ਹੈ। ਭਾਜੀ, ਕਿੱਥੋਂ ਕੰਮ ਕਰ ਰਹੀਆਂ ਗੱਡੀਆਂ?
ਹਿਮਾਚਲ ਤਾਂ ਕੋਈ ਸਟੇਸ਼ਨ ਕੋਈ ਉਹਦਾ ਹੈ ਨਹੀਂ।
250 ਗੱਡੀ ਕੰਮ ਕਰ
ਲੱਗਦਾ ਫਿਰ ਤਾਂ ਕਿ ਜਿਸ ਤਰੀਕੇ ਨਾਲ ਤੁਹਾਡਾ ਕੰਮਕਾਰ ਖੋਇਆ ਜਾ ਰਿਹਾ, ਫਿਰ ਤਾਂ ਮਾਹੌਲ ਫਿਰ ਤੋਂ ਖਰਾਬ ਹੋ ਸਕਦਾ ਹੈ, ਤੁਸੀਂ ਫਿਰ ਉਹੀ ਧਰਨੇ ਪ੍ਰਦਰਸ਼ਨ ਕਰੋਗੇ ਫਿਰ ਤਾਂ?
ਭਾਜੀ, ਧਰਨਾ ਪ੍ਰਦਰਸ਼ਨ, ਸਾਨੂੰ ਕਿਸ਼ਤਾਂ ਦੇਣੀਆਂ, ਡਰਾਈਵਰਾਂ ਦੀ ਤਨਖਾਹ ਕੱਢਣੀਆਂ ਮੁਸ਼ਕਲ ਹੋਈਆਂ ਹੋਈਆਂ।
ਅਹਿਮਦਾਬਾਦ ਤੱਕ ਲਾ ਕੇ ਆਈ, TTF ਲਾਣ ਜਾਣੇ, ਲੱਖ ਲੱਖ ਰੁਪਇਆ ਖਰਚ ਕੇ ਆਏ, ਇਹਨਾਂ ਨੂੰ 1%
ਸਟਾਲ ਹੁੰਦੇ ਆ TTF ਚ, ਮੁੰਬਈ OTM ਚ ਸਟਾਲ ਹੁੰਦੇ ਆ, ਪੈਸੇ ਖਰਚ ਕੇ ਜਾਂਦੇ ਆ ਅਸੀਂ, ਫੇਰ ਵੀ ਸਾਨੂੰ ਕੰਮ ਨਹੀਂ ਆ ਰਿਹਾ। ਕਿਉਂ? ਟਰੈਵਲ ਏਜੰਟ, ਜੇ ਅਸੀਂ ਛੋਟੀ ਗੱਡੀ ਦਾ ਰੇਟ ਸਾਡਾ 3200 ਤੇ 3500 ਦਾ ਪਰ ਡੇ ਦਾ ਹੈਗਾ ਹੈ, ਤੇ ਸ਼ਿਮਲੇ ਦੀ ਗੱਡੀ 1800 2000 ਚ ਕਰ ਰਹੀ ਹੈ, ਉਹ ਕਿੱਦਾਂ ਕਰ ਰਹੀ ਹੈ? ਜਦ ਕਿ AITP ਉਹਨਾਂ ਵਾਸਤੇ ਵੀ ਇੱਕ ਹੈ, ਸਾਡੇ ਵਾਸਤੇ ਵੀ ਇੱਕ ਹੈ। ਡੀਜ਼ਲ ਪੈਟਰੋਲ ਉਹਨਾਂ ਵਾਸਤੇ ਵੀ ਸੇਮ ਹੈ, ਸਾਡੇ ਵਾਸਤੇ ਵੀ ਸੇਮ ਹੈ।
ਔਰ ਤੁਹਾਨੂੰ ਗ੍ਰੀਨ ਟੈਕਸ ਤੁਹਾਨੂੰ ਲੱਗਦਾ ਹੈ, ਉਹਨਾਂ ਨੂੰ ਲੱਗਦਾ ਕੋਈ?
ਸਾਨੂੰ ਬਲਕਿ ਐਕਸਟਰਾ ਐਡੀਸ਼ਨਲ ਟੈਕਸ ਲੱਗ ਰਹੇ ਹੈ। ਕੋਈ ਗ੍ਰੀਨ ਟੈਕਸ ਲੱਗ ਰਿਹਾ ਹੈ, ਕੋਈ ਐਂਟਰੀ ਟੈਕਸ ਲੱਗ ਰਿਹਾ ਹੈ, ਕੋਈ ਸਪੈਸ਼ਲ ਟੈਕਸ ਲੱਗ ਰਿਹਾ ਹੈ।
ਫਿਰ ਰਣਨੀਤੀ ਕੀ ਕੀਤੀ ਹੈ ਹੁਣ ਤੁਸੀਂ? 400-500 ਗੱਡੀਆਂ ਖੜੀ ਕਰਕੇ ਡਰਾਈਵਰ ਇਕੱਠੇ ਹੋਏ, ਮੀਟਿੰਗ ਹੋਈ ਹੈ ਤੁਹਾਡੀ, ਤਾਂ ਕੀ ਹੁਣ ਅਗਲਾ ਐਕਸ਼ਨ ਕੀ ਹੈ ਜਾਂ ਕੀ ਗੱਲਬਾਤ ਅੱਗੇ ਤੁਸੀਂ ਰੱਖੀ ਹੈ ਆਪਣੀ ਯੂਨੀਅਨ ਦੇ ਵਿੱਚ, ਗੱਲਬਾਤ ਕੀ ਹੋਈ?
देखो जी, वो तो अभी हम लोग सारे बैठ के डिसाइड करेंगे कि क्या चीज़ वो हो रही है, बट अभी तक का जो इशू है वो यही हम इसमें वो कर रहे हैं कि बाहर की गाड़ी को उनको रोका जाए, वो आए यहाँ पे आके हमारे साथ बात करें कि जिस तरीके से वो चलना चाह रहे हैं उस तरीके से चलना मुनासिब नहीं है।
ਤੁਸੀਂ ਹੁਣ ਰੋਕਣ ਦੀ ਤਿਆਰੀ ਕਰ ਰਹੇ ਹੋ ਫਿਰ ਉਹਨਾਂ ਡਰਾਈਵਰਾਂ ਨੂੰ?
ਅੱਜ ਦਾ ਜਿਹੜਾ ਸਾਡਾ ਮਤਲਬ ਇਕੱਠ ਸੀਗਾ, ਇਹ ਛੋਟਾ ਜਿਹਾ ਟ੍ਰੇਲਰ ਸੀਗਾ ਵੀ। ਕਈ ਬੰਦੇ ਕਹਿੰਦੇ ਜੀ ਇਹਨਾਂ ਯੂਨੀਅਨ ਦੀ ਸਟਰੈਂਥ ਨਹੀਂ ਹੈ, ਕੁਝ ਨਹੀਂ ਹੈ, ਹਨਾ ਜੀ। ਹੁਣ ਆਉਣੇ ਵਾਲੇ ਟਾਈਮ 'ਚ ਅਸੀਂ ਇੱਕ ਵੱਡਾ ਪ੍ਰੋਗਰਾਮ ਵੀ ਕਰਾਂਗੇ, ਪਰ ਪ੍ਰਸ਼ਾਸਨ ਸਾਡੇ ਨਾਲ ਪੂਰੀ ਸਪੋਰਟ ਤੇ, ਉਹਨਾਂ ਨੇ ਸਾਰਾ ਕੁਝ ਸਾਤੋਂ ਮੰਗ ਲਿਆ, ਡਾਟਾ ਲੈ ਲਿਆ ਤੇ ਹੁਣ ਕਾਰਵਾਈ ਦਾ ਹੀ ਟਾਈਮ ਹੈ ਜੀ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਟੈਕਸੀ ਵਾਲਿਆਂ ਦਾ ਮਾਮਲਾ ਲਗਾਤਾਰ ਭਖਦਾ ਹੀ ਰਹਿੰਦਾ ਹੈ। ਜਿਸ ਤਰੀਕੇ ਨਾਲ ਪਹਿਲਾਂ ਹਿਮਾਚਲ ਦੀ ਟੈਕਸੀਆਂ ਦੇ ਨਾਲ ਕਾਫੀ ਵਿਵਾਦ ਛਿੜਿਆ ਸੀ, ਜਿਸ ਤੋਂ ਬਾਅਦ ਪੰਜਵਾਂ ਕਰ ਹਿਮਾਚਲ ਦੀ ਟੈਕਸੀ ਦੇ ਨਾਲ ਵਿਵਾਦ ਛਿੜਿਆ ਸੀ, ਜਦੋਂ ਪੰਜਾਬ ਦੇ ਜਾਂ ਚੰਡੀਗੜ੍ਹ ਦੇ ਕੁਝ ਡਰਾਈਵਰਾਂ ਦੀ ਕੁੱਟਮਾਰ ਕੀਤੀ ਗਈ ਸੀ, ਤਾਂ ਉਸ ਤੋਂ ਬਾਅਦ ਹੁਣ ਚੰਡੀਗੜ੍ਹ ਦੇ ਵਿੱਚ ਕੁਝ ਹਿਮਾਚਲ ਦੇ ਟੈਕਸੀ ਡਰਾਈਵਰ ਨੇ ਜੋ ਮੁੜ ਤੋਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਦੱਸਿਆ ਜਾ ਰਿਹਾ ਹੈ ਘੱਟ ਰੇਟਾਂ ਦੇ ਉੱਤੇ, ਜੋ ਕਿ ਚੰਡੀਗੜ੍ਹ ਦੀ ਅਗਰ ਗੱਡੀ ਹੈ 3000 3500 ਰੁਪਏ ਰੇਟ 'ਚ ਸ਼ਿਮਲੇ ਜਾਂਦੀ ਹੈ, ਤਾਂ ਉਹ ਬੰਦੇ 1000 ਰੁਪਏ ਰੇਟ ਨੂੰ ਲੈ ਕੇ ਇੱਥੋਂ ਸਵਾਰੀ ਚੁੱਕ ਕੇ ਲੈ ਕੇ ਜਾਂਦੇ ਨੇ ਕਿ ਵਾਪਸੀ ਇੱਕ ਪਾਸੇ ਤੋਂ ਫੁੱਲ ਰੇਟ ਆਣਾ, ਦੂਜੇ ਪਾਸੇ ਵਾਪਸੀ ਭਾਵੇਂ 1000 ਦੀ ਮਿਲ ਜਾਏ, ਭਾਵੇਂ 500 ਦੀ ਮਿਲ ਜਾਏ। ਇਸ ਨੂੰ ਲੈ ਕੇ ਕੁਝ ਮੇਨ ਲੋਕੇਸ਼ਨਾਂ ਦੇ ਉੱਤੇ ਦੱਸਿਆ ਜਾ ਰਿਹਾ ਕਿ ਦਲਾਲ ਬੈਠੇ ਨੇ, ਜੋ ਕਿ ਕਮਿਸ਼ਨਾਂ ਦੇ ਤੌਰ ਤੇ ਉਹਨਾਂ ਨੂੰ ਸਵਾਰੀਆਂ ਦਿੰਦੇ ਨੇ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਟਰਾਈ ਸਿਟੀ ਦੇ ਟੈਕਸੀ ਡਰਾਈਵਰਾਂ ਦਾ, ਟੈਂਪੂ ਡਰਾਈਵਰਾਂ ਦਾ ਕੰਮ ਠੱਪ ਹੋ ਚੁੱਕਾ ਹੈ। ਇਹਨਾਂ ਨੇ ਅੱਜ ਇੱਕ ਵੱਡੀ ਮੀਟਿੰਗ ਕੀਤੀ ਹੈ। 400-500 ਦੇ ਕਰੀਬ ਟੈਕਸੀਆਂ, ਟੈਂਪੂ ਟਰੈਵਲ, ਬੱਸਾਂ ਜਿਹੜੀਆਂ ਇਹਨਾਂ ਨੇ ਵੀ ਸ਼ਾਮਲ ਕਰਕੇ ਗੱਲਬਾਤ ਕੀਤੀ ਹੈ। ਪਰ ਉਸ ਤੋਂ ਬਾਅਦ ਹੁਣ ਇਹਨਾਂ ਰਣਨੀਤੀ ਇਹ ਤਿਆਰ ਕੀਤੀ ਹੈ ਕਿ ਪ੍ਰਸ਼ਾਸਨ ਨੂੰ ਪੂਰਾ ਬਾਇਓਡਾਟਾ ਦਿੱਤਾ ਜਾਵੇਗਾ ਉਹਨਾਂ ਦਲਾਲਾਂ ਦਾ, ਤੇ ਨਾਲ ਦੀ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਰਣਨੀਤੀ ਤਿਆਰ ਕੀਤੀ ਹੈ ਕਿ ਉਹਨਾਂ ਟੈਕਸੀ ਡਰਾਈਵਰਾਂ ਨੂੰ ਘੇਰਿਆ ਵੀ ਜਾਵੇਗਾ ਜਿਹੜੇ ਟੈਕਸੀ ਡਰਾਈਵਰ ਘੱਟ ਰੇਟ ਤੇ ਕੰਮ ਕਰ ਰਹੇ ਨੇ। ਤਾਂ ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਪਹਿਲਾਂ ਮਾਹੌਲ ਖਰਾਬ ਹੋਇਆ ਸੀ, ਉਹ ਮਾਹੌਲ ਖਰਾਬ ਨਾ ਹੋਵੇ। ਹਿਮਾਚਲ ਦੀ ਖਾਸ ਕਰ ਯੂਨੀਅਨਾਂ ਨੂੰ ਅਪੀਲ ਹੈ ਇਹਨਾਂ ਵੱਲੋਂ ਕਿ ਬੈਠ ਕੇ ਗੱਲਬਾਤ ਕਰੋ, ਅਗਰ ਤੁਸੀਂ ਕੰਮ ਵੀ ਕਰਨਾ ਫੁੱਲ ਰੇਟ ਕੰਮ ਕਰੋ, ਅਸੀਂ ਨਾ ਕਰਦੇ, ਪਰ ਸਾਨੂੰ ਵੀ ਫਿਰ ਹਿਮਾਚਲ ਤੋਂ ਵੀ ਫਿਰ ਸਵਾਰੀ ਚੁੱਕਣੀਆਂ ਪੈਣਗੀਆਂ। ਇਸ ਤਰੀਕੇ ਦਲਾਲ ਫਿਰ ਸਾਨੂੰ ਵੀ ਰੱਖਣੇ ਪੈਣਗੇ ਹਿਮਾਚਲ ਦੇ ਵਿੱਚ। ਇਸ ਨੂੰ ਲੈ ਕੇ ਜਿਹੜੀ ਇਹ ਪੂਰੀ ਮੀਟਿੰਗ ਹੋਈ ਹੈ, ਦੇਖਦੇ ਕਿ ਆਉਣ ਵਾਲੇ 'ਚ ਇਹਨਾਂ ਦੀ ਜਿਹੜੀ ਰਣਨੀਤੀ ਹੈ ਹੋਰ ਕਿੰਨੇ ਕੁ ਅੱਗੇ ਵੱਧਦੀ ਹੈ, ਕਿੰਨੇ ਕੁ ਅੱਗੇ ਜਾ ਕੇ ਆਪਣੇ ਮਸਲੇ ਨੂੰ ਹੱਲ ਕਰਦੇ ਨੇ, ਇਹ ਤੁਹਾਨੂੰ ਬੜਾ ਸਮੇਂ ਦੱਸੇਗਾ। ਆਪਣੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।